ਰੋਪੜ ਰੇਂਜ ਦੇ DIG Harcharan Singh Bhullar ਦੀਆਂ ਮੁਸ਼ਕਲਾਂ ਲਗਾਤਾਰ ਹੁਣ ਵੱਧਦੀਆਂ ਦਿਖਾਈ ਦੇ ਰਹੀਆਂ ਨੇ। ਬੀਤੇ ਦਿਨ CBI ਨੇ ਇੱਕ ਟਰੈਪ ਦੇ ਦੌਰਾਨ ਉਹਨਾਂ ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜਿਆ ਸੀ। ਦਰਅਸਲ ਇੱਕ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਕਾਰੋਬਾਰੀ ਨੇ CBI ਨੂੰ ਕੰਪਲੇਂਟ ਦਿੱਤੀ ਸੀ ਕਿ DIG Harcharan Singh Bhullar ਅਤੇ ਉਹਨਾਂ ਦਾ ਇੱਕ ਮਿਡਲਮੈਨ ਉਹਨਾਂ ਤੋਂ ਇੱਕ FIR settle ਕਰਨ ਦੇ 8 ਲੱਖ ਰੁਪਏ ਮੰਗ ਰਿਹਾ ਅਤੇ ਉਸ ਤੋਂ ਬਾਅਦ ਉਸ ਕਾਰੋਬਾਰੀ ਨੇ ਕੰਪਲੇਂਟ CBI ਨੂੰ ਦਿੱਤੀ। CBI ਨੇ ਇੱਕ ਟਰੈਪ ਲਗਾਇਆ, ਜਿਸ ਦੇ ਵਿੱਚ ਰੰਗੇ ਹੱਥੀਂ ਮਿਡਲਮੈਨ ਨੂੰ ਵੀ ਫੜਿਆ ਅਤੇ ਹਰਚਰਨ ਸਿੰਘ ਭੁੱਲਰ ਤੇ ਤੱਕ ਵੀ CBI ਦੇ ਹੱਥ ਪਹੁੰਚੇ। ਦਰਅਸਲ ਜਦੋਂ CBI ਦਾ ਟਰੈਪ ਲੱਗਿਆ ਤਾਂ ਜਦੋਂ ਉਹ ਵਿਅਕਤੀ ਪਹਿਲੀ ਕਿਸ਼ਤ 5 ਲੱਖ ਰੁਪਈਆ ਮਿਡਲਮੈਨ ਨੂੰ ਦੇਣ ਗਿਆ ਤਾਂ ਉਸੇ ਸਮੇਂ CBI ਉੱਥੇ ਪਹੁੰਚੀ। CBI ਨੇ ਉਸ ਮਿਡਲਮੈਨ ਨੂੰ ਦਬੋਚਿਆ ਤੇ ਉਸ ਦੇ ਹੀ ਫੋਨ ਤੋਂ WhatsApp ਕਾਲ DIG Bhullar ਨੂੰ ਲਗਾਈ ਅਤੇ ਉਸ ਤੋਂ ਬਾਅਦ ਉਹਨਾਂ ਦੀ ਗੱਲਬਾਤ ਜਿਹੜੀ ਹੈ CBI ਨੇ ਰਿਕਾਰਡ ਕੀਤੀ ਅਤੇ ਉਸੇ ਦੇ ਆਧਾਰ ਤੇ DIG Bhullar ਨੂੰ ਗ੍ਰਿਫਤਾਰ ਕੀਤਾ ਤੇ ਉਸ ਦੇ ਘਰ ਤੇ ਰੇਡ ਵੀ ਕੀਤੀ ਹੈ। FIR ਦੇ ਵਿੱਚ CBI ਨੇ ਬਕਾਇਦਾ ਇੱਕ ਸ਼ਬਦ ਦਾ ਇਸਤੇਮਾਲ ਵੀ ਕੀਤਾ ਜੋ WhatsApp ਕਾਲ ਦੇ ਦੌਰਾਨ DIG Bhullar ਨੇ ਉਸ ਮਿਡਲਮੈਨ ਨੂੰ ਕਹੇ ਸੀ, ਜਦੋਂ CBI ਨੇ ਟਰੈਪ ਲਗਾਇਆ ਸੀਗਾ ਕਿ 8 ਫੜਨੇ ਨੇ 8, ਯਾਨੀ 8 ਲੱਖ ਦੇ ਵਿੱਚ ਉਹਨਾਂ ਦੀ ਗੱਲ ਹੋਈ ਸੀ। DIG Bhullar ਨੇ ਸ਼ਬਦ ਦੀ ਵਰਤੋਂ ਕੀਤੀ ਸੀ ਕਿ 8 ਫੜਨੇ ਨੇ 8। ਤਾਂ ਉਸ ਤੋਂ ਬਾਅਦ CBI ਨੇ ਉਹਨਾਂ ਦੇ ਘਰ ਤੇ ਰੇਡ ਕੀਤੀ ਤੇ ਕਰੋੜਾਂ ਰੁਪਈਆ ਉਹਨਾਂ ਦੇ ਘਰ ਚੋਂ ਮਿਲਿਆ। ਸਿਰਫ ਕਰੋੜਾਂ ਰੁਪਈਆ ਕੈਸ਼ ਨਹੀਂ ਮਿਲਿਆ, ਸਗੋਂ 2.5 ਕਿਲੋ ਦੇ ਕਰੀਬ ਸੋਨਾ ਮਿਲਿਆ, 26 ਦੇ ਕਰੀਬ ਲਗਜ਼ਰੀ ਘੜੀਆਂ ਮਿਲੀਆਂ, ਜਿਨ੍ਹਾਂ ਦੇ ਵਿੱਚ ਰੋਲੈਕਸ ਅਤੇ ਰਾਡੋ ਬ੍ਰਾਂਡ ਵੀ ਜਿਹੜਾ ਮੌਜੂਦ ਸੀ। ਲੱਖਾਂ ਦੀਆਂ ਇਹ ਘੜੀਆਂ ਉਹਨਾਂ ਦੇ ਘਰੋਂ ਬਰਾਮਦ ਹੋਈਆਂ। 7.5 ਕਰੋੜ ਰੁਪਈਆ ਕੈਸ਼ ਉਹਨਾਂ ਦੇ ਘਰ ਤੋਂ ਮਿਲਿਆ। ਚੰਡੀਗੜ੍ਹ ਦਾ ਜਿਹੜਾ ਉਹਨਾਂ ਦਾ ਰੈਜ਼ੀਡੈਂਸ ਹੈ, ਉੱਥੋਂ 7.5 ਕਰੋੜ ਰੁਪਈਆ ਕੈਸ਼, 2.5 ਕਿਲੋ ਸੋਨਾ, 26 ਲਗਜ਼ਰੀਆਂ ਘੜੀਆਂ ਅਤੇ 50 ਤੋਂ ਵੱਧ ਜਿਹੜੇ ਨੇ ਉਹ ਪ੍ਰਾਪਰਟੀਆਂ ਦੇ ਕਾਗਜ਼ਾਤ ਉੱਥੋਂ ਉਹਨਾਂ ਨੂੰ ਬਰਾਮਦ ਹੋਏ ਨੇ, ਜਿਨ੍ਹਾਂ ਦੇ ਵਿੱਚ ਕਈ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਮ ਤੇ ਨੇ ਅਤੇ ਕਈ ਬੇਨਾਮੀ ਪ੍ਰਾਪਰਟੀਆਂ ਦੇ ਕਾਗਜ਼ਾਤ ਵੀ ਉਹਨਾਂ ਦੇ ਘਰ ਦੇ ਵਿੱਚੋਂ ਮਿਲੇ ਨੇ ਅਤੇ ਕਈ ਬੈਂਕ ਦੇ ਲਾਕਰਸ ਦੀਆਂ ਚਾਬੀਆਂ ਵੀ ਉਹਨਾਂ ਦੇ ਘਰ ਦੇ ਵਿੱਚੋਂ ਮਿਲੀਆਂ ਨੇ, ਜਿਸ ਤੋਂ ਬਾਅਦ ਹੁਣ CBI ਜਿਹੜੀ ਹੈ ਉਹਨਾਂ ਬੈਂਕ ਦੇ ਲਾਕਰਾਂ ਦੀ ਜਾਂਚ ਵੀ ਜਿਹੜੀ ਹੈ ਉਹ ਕਰੇਗੀ। ਚਾਰ ਅਸਲੇ ਜਿਹੜੇ ਨੇ ਉਹਨਾਂ ਦੇ ਘਰ ਤੋਂ ਮਿਲੇ ਨੇ ਅਤੇ 100 ਜਿੰਦਾ ਕਾਰਤੂਸ ਵੀ DIG Harcharan Singh Bhullar ਦੇ ਘਰੋਂ ਬਰਾਮਦ ਹੋਏ ਨੇ। ਉਸ ਤੋਂ ਬਾਅਦ CBI ਦੇ ਵੱਲੋਂ ਉਹਨਾਂ ਦੇ ਸਮਰਾਲਾ ਵਿਖੇ ਫਾਰਮ ਹਾਊਸ ਤੇ ਵੀ ਰੇਡ ਕੀਤੀ ਜਾਂਦੀ ਹੈ, ਜਿੱਥੋਂ 108 ਇੰਪੋਰਟਡ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਨੇ ਉਹ ਬਰਾਮਦ ਹੁੰਦੀਆਂ ਨੇ ਅਤੇ 5.75 ਲੱਖ ਦੇ ਕਰੀਬ ਕੈਸ਼ ਜਿਹੜਾ ਉਸ ਫਾਰਮ ਹਾਊਸ ਤੋਂ ਵੀ ਬਰਾਮਦ ਕੀਤਾ ਜਾਂਦਾ ਅਤੇ 17 ਜਿੰਦਾ ਕਾਰਤੂਸ ਵੀ ਜਿਹੜੇ ਨੇ ਉੱਥੋਂ ਜ਼ਬਤ ਕੀਤੇ ਜਾਂਦੇ ਨੇ। ਤਾਂ ਲਗਾਤਾਰ CBI ਦੀ ਜਾਂਚ ਜਾਰੀ ਹੈ। ਫਿਲਹਾਲ DIG Bhullar ਨੂੰ CBI court ਨੇ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਜਿਹੜਾ ਉਹ ਭੇਜ ਦਿੱਤਾ, ਪਰ CBI ਦੀ ਜਾਂਚ ਲਗਾਤਾਰ ਜਾਰੀ ਹੈ ਅਤੇ ਇਸ ਦੇ ਨਾਲ ਹੀ ਜਿਹੜਾ ਮਿਡਲਮੈਨ ਹੈ, ਜਿਹੜਾ ਪੈਸੇ ਲੈਣ ਆਇਆ ਸੀਗਾ, ਉਸ ਦੇ ਘਰੋਂ 21 ਲੱਖ ਰੁਪਈਆ ਕੈਸ਼ ਜਿਹੜਾ ਉਹ ਵੀ ਬਰਾਮਦ ਹੋਇਆ। ਪਰ ਹੁਣ ਡਰ ਜਿਹੜਾ ਪੰਜਾਬ ਦੇ ਹੋਰ ਕਈ ਅਫਸਰਾਂ ਨੂੰ ਵੀ ਪੈ ਗਿਆ। ਕਈ ਅਫਸਰ ਜਿਹੜੇ ਨੇ ਉਹ ਘਬਰਾ ਗਏ ਨੇ ਕਿ ਇਹ ਸੂਈ ਜਿਹੜੀ ਹੈ ਕਿਤੇ ਉਹਨਾਂ ਦੇ ਵੱਲ ਨਾ ਘੁੰਮ ਜਾਏ, ਕਿਉਂਕਿ ਇਹ ਵੀ ਹੁਣ ਚਰਚਾ ਚੱਲ ਰਹੀ ਹੈ ਕਿ DIG Bhullar ਇਕੱਲੇ ਇਹ ਸਭ ਕਰਦੇ ਸੀ ਕਿ ਉਹਨਾਂ ਦੇ ਨਾਲ ਹੋਰ ਵੀ ਪੁਲਿਸ ਅਫਸਰ ਜਿਹੜੇ ਨੇ ਉਹ ਰਲੇ ਹੋਏ ਸੀਗੇ। ਹੁਣ IAS, PCS rank ਦੇ ਅਫਸਰਾਂ ਦੇ ਵਿੱਚ ਡਰ ਦਾ ਮਾਹੌਲ ਬਣ ਚੁੱਕਿਆ। ਪੰਜਾਬ ਦੇ ਕਈ ਜਿਹੜੇ ਨੇ IPS ਅਤੇ IAS ਅਫਸਰਾਂ ਦੇ ਮਨਾਂ ਦੇ ਵਿੱਚ ਡਰ ਬੈਠ ਗਿਆ ਕਿ ਕਿਤੇ CBI ਦੀ ਰਡਾਰ ਤੇ ਉਹ ਅਫਸਰ ਨਾ ਆ ਜਾਣ, ਕਿਉਂਕਿ DIG Bhullar ਤੋਂ ਬਾਅਦ ਸਾਰੀ ਜਿਹੜੀ ਹੈ ਬਿਊਰੋਕ੍ਰੇਸੀ ਜਿਹੜੀ ਹੈ ਉਸ ਤੇ ਸਵਾਲੀਆ ਨਿਸ਼ਾਨ ਖੜੇ ਹੋ ਜਾਂਦੇ ਨੇ ਅਤੇ ਸਰਕਾਰ ਤੇ ਵੀ ਇਹ ਸਵਾਲ ਖੜੇ ਹੋ ਰਹੇ ਨੇ ਕਿ ਕੀ ਸਰਕਾਰ ਦੀ ਨੱਕ ਦੇ ਥੱਲੇ DIG Bhullar ਵਰਗੇ ਅਫਸਰ ਕਰੋੜਾਂ ਰੁਪਏ ਦਾ ਰਿਸ਼ਵਤਾਂ ਦਾ ਧੰਦਾ ਜਿਹੜਾ ਕਰ ਰਹੇ ਸੀਗੇ, ਕਿ ਸਰਕਾਰ ਨੂੰ ਇਸ ਦੀ ਖਬਰ ਨਹੀਂ ਸੀ ਜਾਂ ਸਰਕਾਰ ਦੇ ਵੀ ਕੋਈ ਜਿਹੜੇ ਨੁਮਾਇੰਦੇ ਨੇ ਉਹ ਵੀ ਕਿਤੇ ਨਾਲ ਤਾਂ ਨਹੀਂ ਰਲੇ ਹੋਏ ਸਨ। ਇਹ ਸਾਰੀ ਹੁਣ ਚੀਜ਼ਾਂ ਤੇ ਚਰਚਾ ਜਿਹੜੀ ਆ ਹੋਣੀ ਸ਼ੁਰੂ ਹੋ ਗਈ ਆ ਤੇ ਜਿਹੜੇ ਹੋਰ ਵਿਅਕਤੀ ਵੀ ਨੇ, IAS, IPS ਨੇ, ਉਹਨਾਂ ਦੇ ਮਨਾਂ ਦੇ ਵਿੱਚ ਵੀ ਡਰ ਜਿਹੜਾ ਉਹ ਹੁਣ ਬੈਠ ਗਿਆ ਕਿ CBI ਦੀ ਸੂਈ ਕਿਤੇ ਉਹਨਾਂ ਦੇ ਵੱਲ ਨਾ ਘੁੰਮ ਜਾਏ, ਕਿਤੇ ਸਵੇਰੇ ਉੱਠਦਿਆਂ ਸਾਰ CBI ਉਹਨਾਂ ਦੇ ਘਰ ਦੀ ਆ ਕੇ ਘੰਟੀ ਨਾ ਵਜਾ ਦੇ। ਤਾਂ ਇਹ ਸਾਰਾ ਡਰ ਜਿਹੜਾ ਉਹਨਾਂ ਅਫਸਰਾਂ ਦੇ ਵਿੱਚ ਵੀ ਹੁਣ ਪੈਦਾ ਹੁੰਦਾ ਨਜ਼ਰ ਆ ਰਿਹਾ। ਪਰ DIG Bhullar ਪੇਸ਼ੀ ਦੇ ਦੌਰਾਨ ਮੀਡੀਆ ਨੂੰ ਕਹਿੰਦੇ ਨੇ ਕਿ ਕੱਲੀ ਕੱਲੀ ਚੀਜ਼ ਦਾ ਜਵਾਬ ਦੇਵਾਂਗਾ, ਮੇਰਾ ਵਕੀਲ ਹਰੇਕ ਚੀਜ਼ ਦਾ ਜਵਾਬ ਦੇਗਾ, ਕਿਸੇ ਵੀ ਗੱਲ ਤੋਂ ਭੱਜਾਂਗੇ ਨਹੀਂ, ਹਰੇਕ ਚੀਜ਼ ਦਾ ਜਵਾਬ ਦੇਵਾਂਗੇ। ਪਰ 7.5 ਕਰੋੜ ਜਦੋਂ ਉਹਨਾਂ ਦੇ ਘਰ ਤੋਂ ਮਿਲਦਾ ਤਾਂ ਸਵਾਲ ਤਾਂ ਖੜੇ ਹੋ ਜਾਂਦੇ ਨੇ ਕਿ 7.5 ਕਰੋੜ DIG Bhullar ਦੇ ਘਰ ਕਿਸ ਤਰ੍ਹਾਂ ਆਇਆ, ਲਗਜ਼ਰੀ ਗੱਡੀਆਂ ਕਿਸ ਤਰ੍ਹਾਂ ਆਈਆਂ, ਲਗਜ਼ਰੀ ਘੜੀਆਂ ਕਿਸ ਤਰ੍ਹਾਂ ਆਈਆਂ। ਤਾਂ ਹੁਣ ਇਸ ਮਾਮਲੇ ਦੇ ਵਿੱਚ ਕੀ ਅੱਗੇ ਨਵਾਂ ਮੋੜ ਆਉਂਦਾ, ਇਹ ਤਾਂ ਸਮਾਂ ਹੀ ਦੱਸੇਗਾ। ਤਾਂ ਹੋਰ ਅਪਡੇਟਸ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।